ਹਾਂਜੀ, ਅਸੀਂ ਆ ਰਹੇ ਹਾਂ ਪਿੰਡ ਬੁਰਜ ਮਹਿਮਾ ਵੱਲੋਂ ਤੇ ਹੁਣ ਚੜਾਂਗੇ ਅਸੀਂ ਬਠਿੰਡਾ ਮੁਕਤਸਰ ਰੋਡ ਤੇ। ਬਿਲਕੁਲ ਸਾਹਮਣੇ ਜਿਹੜਾ ਪਿੰਡ ਹੈ ਮਹਿਮਾ ਭਗਵਾਨਾ ਹੈ ਤੇ ਇੱਧਰ ਮੇਰੇ ਖੱਬੇ ਹੱਥ ਆ ਗਿਆ ਮੁਕਤਸਰ ਤੇ ਸੱਜੇ ਹੱਥ ਆ ਗਿਆ ਜੀ ਬਠਿੰਡਾ। ਤੇ ਤੁਹਾਨੂੰ ਅੱਜ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਜਾਂਦੇ ਆ ਜਿੱਥੇ ਤੁਹਾਨੂੰ ਗੱਡੀਆਂ ਦਾ ਹਰ ਇੱਕ ਸਮਾਨ ਆ ਜਿਹੜਾ ਬਹੁਤ ਹੀ ਜਾਇਜ਼ ਰੇਟਾਂ ਤੇ ਮਿਲੂਗਾ। ਡਿਸਪੋਜ਼ਲ ਸਪੇਅਰ ਪਾਰਟ ਕੋਈ ਵੀ ਚਾਹੀਦਾ। ਇਹ ਆਪਾਂ ਹੁਣ ਜੀ ਮੁਕਤਸਰ ਰੋਡ ਵੱਲ ਹੋ ਗਏ ਆ ਤੇ ਆ ਆ ਗਿਆ ਜੀ ਇੱਧਰ ਕਾਲਜ ਆ ਗਿਆ, ਨਰਸਿੰਗ ਕਾਲਜ ਹੈ। ਤੇ ਨਰਸਿੰਗ ਕਾਲਜ ਦੇ ਦੂਸਰੀ ਸਾਈਡ, ਸਾਹਮਣੇ ਵਾਲੀ ਸਾਈਡ ਬਿਲਕੁਲ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਗੱਲਬਾਤ ਵੀ ਕਰਾਂਗੇ। ਆ ਗਏ ਜੀ ਆਪਾਂ ਸ੍ਰੀ ਬਾਲਾ ਜੀ ਸਕਰੈਪ ਸਟੋਰ ਤੇ। ਤੇ
ਬੰਦ ਕਰਕੇ ਬਾਅਦ ਚ ਕੱਟ ਕਰਕੇ।
ਤੇ ਆ ਗਏ ਜੀ ਆਪਾਂ। ਤੇ ਆ ਪਹੁੰਚ ਗਏ ਆਪਾਂ। ਆ ਖੜੀਆਂ ਗੱਡੀਆਂ ਤੇ ਤੁਹਾਨੂੰ ਐਡਰੈਸ ਵੀ ਦੱਸ ਦਿਆਂ ਦੁਬਾਰਾ, ਸ਼੍ਰੀ ਬਾਲਾ ਜੀ ਸਕਰੈਪ ਸਟੋਰ ਤੇ ਆ ਨੰਬਰ ਆ ਗਿਆ ਤੇ ਇਹਦੇ ਜਿਹੜੇ ਮਾਲਕ ਆ ਉਹਦੇ ਨਾਲ ਵੀ ਤੁਹਾਡੀ ਗੱਲ ਕਰਾਉਣਾ ਮੈਂ। ਦੇਖੋ ਸਕ੍ਰੈਪ 'ਚ ਗੱਡੀ ਖੁੱਲੀ ਪਈ ਹੈ। ਸਤਿ ਸ਼੍ਰੀ ਅਕਾਲ। ਆ ਵੇਖੋ ਜੀਪ ਦਾ, ਕਾਰ ਦਾ, ਉਧਰ ਬਾਰੀਆਂ ਬੂਰੀਆਂ ਪਈਆਂ ਤੇ ਇੱਧਰ ਸਾਡੇ ਡੈਂਟਰ ਸਾਹਿਬ ਲੱਗੇ ਪਏ ਆ ਰਮਿੰਗ ਮਾਰਨ ਤੇ। ਗੱਡੀਆਂ ਦਾ ਕੋਈ ਵੀ ਸਮਾਨ, ਟਾਇਰ, ਬੰਪਰ, ਬਾਰੀਆਂ ਤੇ ਕੋਈ ਸਪੇਅਰ ਪਾਰਟ ਦਾ ਸਮਾਨ, ਕੋਈ ਮਰੂਤੀ ਕਾਰ ਤੇ ਫਿਸਟਾ ਤੇ ਸਾਰੀਆਂ ਗੱਡੀਆਂ ਖੜੀਆਂ। ਤੇ ਆ ਹੈਗਾ ਇੱਥੋਂ ਦਾ ਮਾਲਕ ਬਾਈ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਵਧੀਆ ਬਾਈ।
ਪਹਿਲਾਂ ਤਾਂ ਬਾਈ ਤੁਹਾਡਾ ਨਾਮ ਦੱਸੋ, ਨਾਮ ਕੀ ਹੈ?
ਮੇਰਾ ਨਾਮ ਪ੍ਰੀਤਾ ਹੈ ਜੀ, ਉਹਦਾ ਹਰਪ੍ਰੀਤ ਆ, ਸਾਰੇ ਪ੍ਰੀਤਾ ਪ੍ਰੀਤਾ ਹੀ ਕਹਿੰਦੇ ਆ।
ਅੱਛਾ, ਤੇ ਜਗ੍ਹਾ ਵੈਸੇ ਤਾਂ ਮੈਂ ਦੱਸਤਾ, ਪਰ ਫਿਰ ਵੀ ਤੁਸੀਂ ਮਾੜਾ ਜਿਹਾ ਗਾਈਡ ਕਰ ਦਿਓ।
ਇਹ ਬਾਈ ਜੀ ਜਗ੍ਹਾ ਆਪਣੇ ਆ ਗਿਆ ਸ੍ਰੀ ਬਾਲਾ ਜੀ ਸਕਰੈਪ ਸਟੋਰ, ਆਪਣਾ ਸਿਨਰਜੀ ਕਾਲਜ ਦੇ ਸਾਹਮਣੇ ਆ, ਬੁਰਜ ਮਹਿਮਾ ਜਿਹੜਾ ਅੱਡਾ ਬੱਸ ਸਟੈਂਡ ਆ, ਉਹਦੇ ਨੇੜੇ ਹੀ ਆ ਗਿਆ ਮਤਲਬ।
ਹਾਂ, ਨਰਸਿੰਗ ਕਾਲਜ ਹੈ ਜਿਹੜਾ, ਉਹਦੀ ਦੂਸਰੀ ਸਾਈਡ ਸਾਹਮਣੇ ਹੀ ਆ ਗਿਆ ਹਨਾ?
ਹਾਂ, ਉਹਦੇ ਸਾਹਮਣੇ ਆ। ਹਾਂ, ਬਠਿੰਡਾ ਮੁਕਤਸਰ ਰੋਡ ਤੇ, ਮੇਨ ਰੋਡ ਤੇ ਆ।
ਹਾਂ, ਤੇ ਨੰਬਰ ਬੋਲੀਂ ਬਾਈ ਤੁਹਾਡਾ।
97796 63417 ਤੇ ਦੂਜਾ ਹੈਗਾ 99149 18074।
ਤੇ ਅੱਛਾ,
ਇੱਕ ਹੈਗਾ 98724 16177, ਤਿੰਨ ਨੰਬਰ
ਇਹ ਆਪਾਂ ਸਾਰੇ ਨੰਬਰ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਵੀ ਕਰਾਂਗੇ।
ਚੱਲਦੇ ਆ। ਨੰਬਰ ਤਾਂ ਹੋਰ ਵੀ ਆ, ਮਤਲਬ ਸਾਰੇ ਆਪਾਂ ਹੁਣ ਨਹੀਂ ਕਰ ਸਕਦੇ, ਦੋ ਤਿੰਨ ਨੰਬਰ ਦੇ ਤੇ।
ਤੇ ਹਾਂ, ਤੇ ਕੀ ਕੀ ਚੀਜ਼ਾਂ ਵੀਰੇ, ਕਿਹੜਾ ਕਿਹੜਾ ਸਮਾਨ ਆਪਾਂ ਨੂੰ ਇੱਥੋਂ ਮਿਲਦਾ?
ਆਪਣੇ ਕੋਲੇ ਵੀਰੇ ਹਜੇ ਤੱਕ ਮੰਨ ਲਓ ਜਿਵੇਂ ਪੈਟਰੋਲ ਦੀਆਂ ਗੱਡੀਆਂ ਹੋ ਗਈਆਂ, ਡੀਜ਼ਲ ਦੀਆਂ ਹੋ ਗਈਆਂ, ਇਹਨਾਂ ਦਾ ਸਾਰਾ ਸਮਾਨ ਮਿਲ ਜਾਂਦਾ। ਜਨ, ਮਰੂਤੀ, ਆਲਟੋ, ਸਵਿਫਟ, ਸਕੋਡਾ ਹੋ ਗਈਆਂ, ਠੀਕ ਆ, ਫੋਰਡ ਵਾਲਿਆਂ ਦੀਆਂ ਹੋ ਗਈਆਂ, ਜਿਵੇਂ ਫਿਸਟਾ ਹੋ ਗਈ, ਫਿਗੋ ਹੋ ਗਈਆਂ।
ਹੂੰ ਹਾਂ
ਦੂਜੀ ਗੱਲ ਬਲੈਰੋ ਦਾ ਵੀ ਹੁਣ ਆ ਰਹੀਆਂ, ਹੋਰ ਗੱਡੀਆਂ ਸਕਾਰਪੀਓ ਵੀ ਆ, ਦੂਜੀਆਂ ਗੱਡੀਆਂ ਵੀ ਚੱਕਾਂਗੇ ਹੁਣ, ਗਜੈਲੋ ਵਗੈਰਾ ਲਈਆਂ ਖੜੀਆਂ, ਠੀਕ ਆ, ਉਹ ਆ ਜਾਣਗੀਆਂ 5-4 ਦਿਨਾਂ 'ਚ।
ਹਾਂ, ਅੱਛਾ,
ਤੇ ਇਹਨਾਂ ਦਾ ਆਪਣੇ ਕੋਲੇ ਸਾਰਾ ਸਮਾਨ ਹੈਗਾ ਹੀ ਆ, ਮਤਲਬ ਜਿਹੜੀਆਂ ਆਹ ਆਲਟੋ, ਮਰੂਤੀ, ਜਨ, ਸਵਿਫਟ, ਠੀਕ ਆ, ਸਕੋਡਾ ਖੜੀਆਂ, ਲਿਓਰਾ, ਅਕਟਾਵੀਆ, ਵੈਗਨਰ, ਠੀਕ ਆ, ਐਮਯੂ ਫੋਕਸਵੈਗਨ ਵਾਲੀਆਂ ਆ ਗਈਆਂ, ਜਿਵੇਂ ਐਮਯੂ ਕਹਿ ਦਿੰਦੇ ਜਾਂ ਵੈਂਟੋ, ਪੋਲੋ, ਉਹ ਗੱਡੀ ਆ ਗਈ, ਠੀਕ ਆ, ਫੋਰਡ ਫਿਸਟਾ, ਫਿਗੋ, ਜੋ ਵੀ ਸਮਾਨ ਹੈ ਇਹ ਆਪਣੇ।
ਹੂੰ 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 ਮਤਲਬ ਇਹਨਾਂ ਦਾ ਸਪੇਅਰ ਪਾਰਟ ਜਿਹੜਾ ਸਮਾਨ ਆ ਸਾਰਾ A to Z ਮਿਲ ਜੂਗਾ ਹਨਾ?
ਹਾਂ ਸਾਰਾ। ਹਾਂ ਹਾਂ ਹਾਂ।
ਤੇ ਇਹ ਸਪੇਅਰ ਪਾਰਟ ਜਿਹੜਾ ਸਕ੍ਰੈਪ ਆ, ਉਹਦੇ ਨਾਲ ਨਾਲ ਆਪਾਂ ਜਿਹੜੀਆਂ ਕਬਾੜ ਗੱਡੀਆਂ ਉਹ ਵੀ ਖਰੀਦਦੇ ਆ ਹਨਾ?
ਕਬਾੜ ਗੱਡੀਆਂ ਵੀ ਆਪਾਂ ਮੰਨ ਲਓ ਜਿਹੜੀਆਂ ਪਾਸਿੰਗ ਟੱਪੀ ਹੁੰਦੀ ਉਹ ਵੀ ਖਰੀਦ ਲੈਂਦੇ ਆ, ਜਿਹੜੀਆਂ ਦੀ ਪਾਸਿੰਗ ਹੁੰਦੀ ਆ ਕਈ ਵਾਰ ਉਹ ਵੀ ਆ ਜਾਂਦੀਆਂ ਚੰਗੀਆਂ ਗੱਡੀਆਂ, ਜਿਵੇਂ ਆਲਟੋ ਆ ਗਈਆਂ, ਠੀਕ ਆ, ਕੋਈ ਹੋਰ ਜਿਵੇਂ ਜੈਨ ਗੱਡੀ ਆ ਗਈ ਜਾਂ ਸਵਿਫਟ ਗੱਡੀ ਆ ਗਈ, ਉਹ ਚੱਲਦੀਆਂ ਵੀ ਆ ਜਾਂਦੀਆਂ।
ਓਕੇ, ਹੂੰ ਮਤਲਬ ਲੈ ਵੇਚ ਵੀ ਕਰਦੇ ਹੋ ਗੱਡੀਆਂ ਦਾ ਤੁਸੀਂ?
ਹਾਂ, ਲੈ ਵੇਚ ਵੀ, ਸੇਲ ਪਰਚੇਜ ਵਾਲਾ ਵੀ ਕਰ ਲੈਂਦੇ ਆ। ਦੂਜੀ ਗੱਲ ਆਪਾਂ ਸਪੇਅਰ ਪਾਰਟ ਦੀ ਵੀ ਚੱਲੀ ਜਾਂਦੀ ਹੈ ਗੱਲਬਾਤ, ਸਪੇਅਰ ਪਾਰਟ ਦਾ ਵੀ ਨਾਲ, ਹਾਂ ਸਪੇਅਰ ਪਾਰਟ ਦਾ ਵੀ ਕਰਾਂਗੇ।
ਅੱਛਾ, ਠੀਕ ਹੈ
ਤੇ ਤੁਹਾਨੂੰ ਦੁਬਾਰੇ ਜਦੋਂ ਵੀਡੀਓ ਪਾਵਾਂਗੇ ਤੁਹਾਨੂੰ ਦੱਸ ਦਿਆਂਗੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ ਠੀਕ ਹੈ ਬਾਈ ਜੀ।
ਤੇ ਕੀ ਆਪਣਾ ਰੇਟ ਜਿਹੜੇ ਰੱਖੇ ਹੋਏ ਸਪੇਅਰ ਪਾਰਟ ਦੇ,
ਰੇਟ ਦਾ ਪਤਾ ਕੀ ਗੱਲ ਆ, ਮੌਕੇ ਤੇ ਹੁੰਦਾ ਚੀਜ਼ ਦਾ ਰੇਟ। ਹੁਣ ਇੰਨੀਆਂ ਚੀਜ਼ਾਂ ਫਾਇਦਾ ਤਾਂ ਹੋਊ, ਐ ਤਾਂ ਫਿਰ ਹੁਣ ਮੰਨ ਕੇ ਚੱਲੋ ਫਾਇਦਾ ਕਰਨ ਆਏ ਆ, ਜ਼ਿਮੀਂਦਾਰ ਬੰਦੇ ਆ।
ਮਤਲਬ ਫਾਇਦਾ ਹੋਊਗਾ? ਸ਼ਹਿਰ ਤੋਂ ਪਿੱਛੇ ਹਟ ਪਾਸੇ ਹਟ ਕੇ ਜੇ ਕੋਈ ਤੁਹਾਡੇ ਕੋਲੇ ਆਉਂਦਾ, ਕਰੋਗੇ ਫਾਇਦਾ?
ਹਾਂ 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 ਹਾਂ, ਪੂਰਾ ਫਾਇਦਾ ਕਰਾਂਗੇ, ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈ? ਠੀਕ ਹੈ। ਤੇ ਇਹ ਗੱਡੀਆਂ ਦੇ ਜਿਹੜਾ ਸਪੇਅਰ ਪਾਰਟ ਦੇ ਨਾਲ ਨਾਲ ਹੋਰ ਵੀ ਕੋਈ ਆਪਣੇ ਕੋਲ?
ਨਹੀਂ, ਗੱਡੀਆਂ ਦਾ ਹਜੇ ਤੱਕ ਤਾਂ ਸਾਰਾ ਸਪੇਅਰ ਪਾਰਟ ਗੱਡੀਆਂ ਦਾ ਊਂ ਸਪੇਅਰ ਪਾਰਟ ਸਾਰਾ ਹੈਗਾ ਮਤਲਬ।
ਅੱਛਾ, ਪੁਰਾਣੇ ਟਾਇਰ ਵਗੈਰਾ ਤੇ ਇੰਜਣ ਦਾ ਸਮਾਨ ਹੋ ਗਿਆ, ਕੋਈ ਬਾਰੀਆਂ, ਕੋਈ ਸ਼ੀਸ਼ੇ ਸ਼ੂਸ਼ੇ ਵੀ ਮਿਲ ਜਾ?
ਹਾਂ, ਟਾਇਰ ਉੱਪਰ ਸਭ ਸਾਰਾ ਆ ਜਾਂਦਾ ਜੋ ਵੀ ਹੈ। ਹਾਂ, ਇੰਜਨ ਦਾ ਸਮਾਨ ਹੋ ਗਿਆ ਜੋ ਵੀ, ਹਾਂ ਸ਼ੀਸ਼ੇ ਵਗੈਰਾ ਸਾਰਾ ਕੁਛ ਤਕਰੀਬਨ ਹੀ ਜਿਹੜਾ ਆਪਣਾ ਸਪੇਅਰ ਪਾਰਟ ਗੱਡੀਆਂ ਦਾ ਹੁੰਦਾ ਉਹ ਸਾਰਾ ਹੀ ਹੈਗਾ ਆਪਣੇ ਕੋਲੇ।
ਠੀਕ ਆ। ਅੱਛਾ,
ਦੂਜੀ ਗੱਲ ਇਹ ਚੀਜ਼ 'ਚ ਪੂਰਾ ਤਾਂ ਹੁੰਦਾ ਹੀ ਨਹੀਂ, ਮੰਨ ਕੇ ਚੱਲੋ ਆਪਾਂ ਪਾਈ ਜਾਂਦੇ ਹਾਂ, ਹੋਰ ਸਮਾਨ ਨਵਾਂ ਆਈ ਜਾਂਦਾ, ਮਾਡਲ ਬਹੁਤ ਆਈ ਜਾਂਦਾ ਗੱਡੀਆਂ ਦੇ।
ਹੂੰ ਹੂੰ ਹੂੰ
ਆਪਣੀ ਕੋਸ਼ਿਸ਼ ਇਹੀ ਹੈ ਵੀ ਸਾਰਾ ਸਮਾਨ ਹੀ ਪਾਈਏ, ਲੱਗੇ ਆ।
ਮਤਲਬ ਜਿਹੜਾ ਕੋਈ ਤੁਹਾਡੇ ਕੋਲੇ ਆਊਗਾ ਨਿਰਾਸ਼ ਹੋ ਕੇ ਨਹੀਂ ਜਾਂਦਾ, ਵੀ ਉਹਦਾ ਫਾਇਦਾ ਹੋਊਗਾ ਕਾਫੀ ਹੱਦ ਤੱਕ।
ਨਿਰਾਸ਼ ਹੋ ਕੇ ਨਹੀਂ ਜਾਂਦਾ, ਫਾਇਦਾ ਕਰਕੇ ਤੋਰਾਂਗੇ, ਵਧੀਆ ਰੇਟ ਦੇਵਾਂਗੇ। ਔਰ ਜ਼ਿਮੀਂਦਾਰ ਬੰਦੇ ਆ, ਆਪਾਂ ਕਿਹੜਾ ਕੋਈ ਉਹ ਆ, ਮਤਲਬ ਇੰਨਾ ਆਪਾਂ ਨੂੰ ਉਹ ਵੀ ਨਹੀਂ ਹੁੰਦਾ ਇਹਦਾ, ਲਾਲਚ ਵਾਲੀ ਗੱਲ ਵੀ ਨਹੀਂ ਹੁੰਦੀ, ਕੋਈ ਗੱਲ ਨਹੀਂ, ਸਾਫ ਸੁਥਰਾ ਸੌਦਾ।
ਹਾਂ, ਮਤਲਬ ਸਾਫ ਸੁਥਰਾ ਜਿਹਾ ਸੌਦਾ ਹੈ ਨਾ, ਕੋਈ ਉਹ ਗੱਲ ਨਹੀਂ।
ਠੀਕ ਆ।
ਦੂਜੀ ਗੱਲ, ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਦਾ। ਮੰਨ ਲਓ ਜਿਵੇਂ ਇੱਧਰ ਆਪਣੇ ਸਾਈਡ ਮੁਕਤਸਰ ਸਾਹਿਬ, ਜਲਾਲਾਬਾਦ ਤੋਂ ਇੱਧਰ ਬਠਿੰਡੇ ਤੇ ਵਧੀਆ, ਹੋਰ ਵੀ ਸਾਈਡਾਂ ਤੋਂ ਵਧੀਆ ਉਹ ਮਿਲ ਰਿਹਾ ਰਿਸਪੌਂਸ।
ਠੀਕ ਆ।
ਹਾਂਜੀ।
ਚਲੋ ਤੇ ਇਹ
ਜਿਹੜੇ ਨੇੜੇ ਨੇੜੇ ਮਿਸਤਰੀ ਆ, ਉਹਨਾਂ ਨੂੰ ਵੀ ਤਕਰੀਬਨ ਸਾਰਿਆਂ ਨੂੰ ਪਤਾ ਲੱਗ ਗਿਆ, ਵਧੀਆ ਆਪਣਾ ਉਹ ਕਰਦੇ ਆ।
ਤੇ ਲੈ ਵੀ ਦੋਸਤੋ, ਅੱਜ ਤੁਹਾਨੂੰ ਮਿਲਾਤਾ ਖਜ਼ਾਨਾ ਹੀ ਐ ਸਮਝ ਲਓ ਸਪੇਅਰ ਪਾਰਟ ਦਾ, ਤੇ ਫਾਇਦਾ ਬਹੁਤ ਹੋਊਗਾ। ਜਿਸ ਭਰਾ ਨੇ ਵੀ ਕਿਸੇ ਆਈਟਮ ਦੀ ਕੋਈ ਜ਼ਰੂਰਤ ਹੋਵੇ, ਤੁਸੀਂ ਫੋਨ 'ਤੇ ਵੀ ਸੰਪਰਕ ਕਰ ਸਕਦੇ ਹੋ। ਬਾਕੀ ਜੇ ਤੁਸੀਂ ਆਪ ਵਿਜ਼ਿਟ ਕਰੋਗੇ, ਆਪ ਆਓਗੇ ਤਾਂ ਥੋੜ੍ਹਾ ਜਿਹਾ ਹੋਰ ਵੀ ਸੌਖਾ ਹੋ ਜਾਂਦਾ। ਕਈ ਵਾਰੀ ਹੋਰ ਚੀਜ਼ਾਂ ਵੀ ਆਪਣੇ ਧਿਆਨ 'ਚ ਆ ਜਾਂਦੀਆਂ ਹੈ ਨਾ।
ਧਿਆਨ ਚ ਆ ਵੇਖ ਕੇ ਪਤਾ ਲੱਗਦਾ ਨਾ, ਆਪਾਂ ਮੰਨ ਕੇ ਚੱਲੋ ਫੋਨ ਤੇ ਵੀ ਗੱਲ ਹੋ ਜਾਂਦੀ, ਪਰ ਵੇਖ ਕੇ ਜ਼ਿਆਦਾ ਪਤਾ ਲੱਗਦਾ ਚੀਜ਼ ਦਾ।
ਹਾਂ, ਵੇਖ ਕੇ ਪਤਾ ਲੱਗ ਜਾਂਦਾ। ਤੇ ਹਾਂ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਲੋੜਵੰਦ ਭਰਾ ਨੂੰ, ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਭਕਾਈ ਕਰਦਾ ਫਿਰਦਾ ਹੁੰਦਾ, ਉਹਦਾ ਫਾਇਦਾ ਹੋ ਜੇ, ਹੈ ਨਾ। ਤੇ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਹੋਰ ਵੀ ਜਿਹੜਾ ਸਪੇਅਰ ਪਾਰਟ ਦਾ ਬਾਈ ਦੱਸ ਰਹੇ ਆ ਵੀ ਉਹ ਵੀ ਪਾ ਰਹੇ ਆ, ਉਹ ਵੀ ਆਪਾਂ ਤੁਹਾਨੂੰ, ਹਾਂ, ਉਹ ਦੂਸਰੀ ਜਿਹੜੀ ਅਗਲੀ ਵੀਡੀਓ ਪਾਵਾਂਗੇ ਨਾ।
ਆ ਜੂਗਾ ਬਸ 10 ਕੁ ਤਰੀਕ ਤੱਕ, ਦੂਜਾ ਵੀਡੀਓ 'ਚ ਦੱਸ ਦਿਆਂਗੇ ਆਪਾਂ 10 ਕੁ ਤਰੀਕ ਤੱਕ ਲੱਗ। ਆਪਾਂ 10 ਫਰਵਰੀ ਦਾ ਮੰਨ ਕੇ ਚੱਲੋ ਵੀ 10 ਫਰਵਰੀ ਤੋਂ ਬਾਅਦ ਉਹ ਵੀ ਆਪਣੇ ਕੋਲ ਉਹ ਕਰ ਦਿਆਂਗੇ।
ਅੱਛਾ, ਤੇ ਇਹ ਡੈਂਟਿੰਗ ਪੇਂਟਿੰਗ ਦਾ ਕੰਮ ਵੀ,
ਡੈਂਟਿੰਗ ਪੇਂਟਿੰਗ ਦਾ ਵੀ ਆਪਣੇ ਕੋਲੇ ਸਾਰਾ ਕੰਮ ਆ, ਬੰਦਾ ਰੱਖਿਆ ਹੋਇਆ।
ਇਲੈਕਟ੍ਰੀਸ਼ਨ,
ਇਲੈਕਟ੍ਰੀਸ਼ਨ ਦਾ ਹੈ ਨਹੀਂ ਹਜੇ ਤੱਕ, ਡੈਂਟਿੰਗ ਪੇਂਟਿੰਗ ਦਾ, ਮਕੈਨੀਕਲ ਦਾ ਸਾਰਾ ਕੰਮ, ਮਕੈਨੀਕਲ ਦਾ ਫੁੱਲ ਕੰਮ ਆ।
ਅੱਛਾ, ਮਕੈਨੀਕਲ ਵੀ, ਅੱਛਾ।
ਹਾਂ,
ਮਤਲਬ ਕਿਸੇ ਨੇ ਗੱਡੀ ਕੋਈ ਠੀਕ ਕਰਾਉਣੀ ਹੈ ਇੱਥੇ ਹੀ, ਮਤਲਬ ਜਿਹੜਾ ਪੁਰਜਾ ਖਰਾਬ ਹੈ ਇੱਥੇ ਹੀ ਬਦਲਵਾ ਸਕਦੇ ਹੋ, ਕਿਤੇ ਭੱਜਣ ਦੀ ਲੋੜ ਨਹੀਂ, ਕਿਸੇ ਕੋਲੇ ਜਾਣ ਦੀ ਲੋੜ ਨਹੀਂ, ਨਾਲੇ ਪੁੰਨ ਤੇ ਨਾਲੇ ਫਲੀਆਂ, ਹਨਾ।
ਕੁਛ ਵੀ ਕਰਵਾਉਣਾ, ਹਾਂ, ਸਾਰਾ ਕੁਛ ਆਪਣੇ ਕੋਲੇ। ਮਕੈਨੀਕਲ ਦਾ ਆ ਗਿਆ, ਡੈਂਟਿੰਗ ਪੇਂਟਿੰਗ ਦਾ ਆ ਗਿਆ, ਤੇ ਜਾਂ ਜਿਵੇਂ ਵੈਲਡਿੰਗ ਵਾਲਾ ਕੰਮ, ਕੋਈ ਵੈਲਡਿੰਗ ਵਾਲਾ ਹੁੰਦਾ, ਜਿਵੇਂ ਚਾਸੀ ਚੂਸੀ ਖਰਾਬ ਹੁੰਦੇ, ਉਹ ਕਰਨੀਆਂ ਹੁੰਦੀਆਂ, ਉਹ ਸਾਰਾ ਹੈਗਾ ਆਪਣੇ ਕੋਲੇ।
ਹਾਂ, ਠੀਕ ਹੈ।
ਇਕੱਲਾ ਇਲੈਕਟ੍ਰੀਸ਼ਨ ਦਾ ਰਹਿ ਗਿਆ, ਉਹ ਵੀ ਕੋਸ਼ਿਸ਼ ਕਰਾਂਗੇ ਜਿਵੇਂ ਜਿਵੇਂ ਟਾਈਮ ਪਊਗਾ, ਮਹਾਰਾਜ ਕਿਰਪਾ ਕਰੇ ਉਹ ਵੀ।
ਲੈ ਵੀ ਮਿੱਤਰੋ, ਆ ਗਿਆ ਨਜ਼ਾਰਾ, ਕਿਉਂਕਿ ਉਹ ਦੇਖੋ ਉਧਰ ਡੈਂਟਰ ਵੀ ਲੱਗਿਆ ਪਿਆ ਤੇ ਇਧਰੋਂ ਗੱਡੀ ਦਾ ਇੰਜਨ ਮੇਰੇ ਖਿਆਲ 'ਚ ਕੱਢ ਰਹੇ ਆ ਬਾਈ।
ਬਣਾ ਦਿਓ ਉਧਰ ਵੀਡੀਓ। ਹਾਂਜੀ ਹਾਂਜੀ
ਤੇ ਬਾਕੀ ਮਕੈਨੀਕਲ ਕੋਈ ਕੰਮ ਹੋਵੇ, ਉਹ ਮਕੈਨੀਕਲ ਦਾ ਕੰਮ ਵੀ ਇੱਥੇ ਸਮਾਂ ਇੱਥੇ ਕਰਵਾਓ, ਕਿਉਂ ਜੇ ਕੋਈ ਚੀਜ਼ ਕੋਈ ਖਰਾਬ ਹੁੰਦੀ ਹੈ, ਜ਼ਰੂਰਤ ਪੈਂਦੀ ਹੈ, ਤਾਂ ਬੰਦਾ ਇੱਥੋਂ ਨਾਲ ਦੀ ਨਾਲ ਲੈ ਕੇ ਕਿੱਥੇ ਨਵੀਂ ਪਾਉਣੀ ਤੇ ਕਿੱਥੇ ਪੁਰਾਣੀ, ਆਪਾਂ ਨੂੰ ਨਵੇਂ ਵਰਗੀ ਮਿਲ ਜਾਂਦੀ, ਨਾਲੇ ਰੇਟ ਬਹੁਤ ਜਾਇਜ਼ ਹੈ।
ਹਾਂ, ਪਤਾ ਲੱਗਦਾ ਰਹਿੰਦਾ ਨਾ।
ਤੇ ਮੈਂ ਨਿੱਜੀ ਤੌਰ 'ਤੇ ਜਾਣਦਾ, ਵਧੀਆ ਇਨਸਾਨ ਹੈ, ਤੇ ਵਰਤੋਂਗੇ ਤੁਸੀਂ ਤਾਂ ਤੁਸੀਂ ਆਪ ਹੀ ਫੈਨ ਹੋ ਜਾਓਗੇ ਬਾਈ ਦੇ, ਠੀਕ ਹੈ, ਕਿਉਂਕਿ ਇਹ ਡੀਲਿੰਗ ਕਰਨ ਦਾ ਜਿਹੜਾ ਤਰੀਕਾ ਬਾਈ ਦਾ ਵਧੀਆ ਹੈ ਤੇ ਨਰਮ ਬੰਦਾ। ਤੇ ਆਹ ਐਡਰੈਸ ਦੁਬਾਰਾ ਫਿਰ ਤੁਹਾਨੂੰ ਦੱਸ ਦਿਆਂ, ਬੁਰਜ ਮਹਿਮਾ, ਬਠਿੰਡਾ ਮੁਕਤਸਰ ਰੋਡ 'ਤੇ ਸਾਹਮਣੇ ਨਰਸਿੰਗ ਕਾਲਜ ਹੈ, ਉਹਦੇ ਬਿਲਕੁਲ ਸਾਹਮਣੇ ਸ੍ਰੀ ਬਾਲਾ ਜੀ ਸਕਰੈਪ ਸਟੋਰ ਤੇ ਬਾਈ ਹਰਪ੍ਰੀਤ ਸਿੰਘ ਪ੍ਰੀਤਾ ਪ੍ਰਧਾਨ, ਪ੍ਰੀਤੇ ਪ੍ਰਧਾਨ ਦੇ ਨਾਮ ਨਾਲ ਜ਼ਿਆਦਾ ਮਸ਼ਹੂਰ ਹੈ ਬਾਈ, ਤੇ ਕਿਸੇ ਨੂੰ ਵੀ ਪੁੱਛ ਸਕਦੇ ਹੋ ਤੁਸੀਂ। ਤੇ ਅਗਲੀ ਵੀਡੀਓ 'ਚ ਹੋਰ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਜੋ ਕਿਸੇ ਦਾ ਫਾਇਦਾ ਹੋ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ। ਤੇ ਵੀਡੀਓ ਵਾਰ-ਵਾਰ ਕਹਿ ਰਿਹਾ ਵੀ ਸ਼ੇਅਰ ਜ਼ਰੂਰ ਕਰ ਦਿਓ ਭਰਾ ਬਣ ਕੇ ਸਾਰੇ, ਤਾਂ ਕਿ ਹਰ ਇੱਕ ਤੱਕ ਪਹੁੰਚ ਜੇ ਤੇ ਕਿਸੇ ਦਾ ਫਾਇਦਾ ਹੋ ਜੇ। ਅਗਲੀ ਵੀਡੀਓ 'ਚ ਮਿਲਦੇ ਹਾਂ ਫਿਰ, ਧੰਨਵਾਦ।